ਖੇਤੀ ਕਾਨੂੰਨ ਨੂੰ ਲੈ ਕੇ ਪੰਜਾਬ vidhan sabha ਦੇ ਵਿਸ਼ੇਸ਼ ਇਜਲਾਸ ਲਈ ਮੁੱਖ ਮੰਤਰੀ captain amrinder singh ਤੇ ਦਬਾਅ ਵਧ ਰਿਹਾ ਹੈ। akali dal ਵੱਲੋਂ bikram singh majithia ਕੈਪਟਨ ਸਰਕਾਰ ਤੇ ਹਮਲਾਵਰ ਨੇ। ਇਹ ਦਬਾਅ ਉਦੋਂ ਹੋਰ ਵੱਧ ਜਾਂਦਾ ਹੈ ਜਦੋਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਕੈਪਟਨ ਕਿਤੇ ਨਾ ਕਿਤੇ ਮਜਬੂਰ ਨੇ। bikram singh majithia ਦਾ ਇਲਜ਼ਾਮ ਹੈ ਕਿ CM ਦਾ ਦਿੱਲੀ ਨਾਲ ਫਰੈਂਡਲੀ ਮੈਚ ਚੱਲ ਰਿਹਾ ਹੈ। ਖੇਤੀ ਕਾਨੂੰਨ ਨੂੰ ਲੈ ਕੇ ਮੁੱਖ ਮੰਤਰੀ captain amrinder singh ਤੇ vidhan sabha ਦੇ ਵਿਸ਼ੇਸ਼ ਇਜਲਾਸ ਲਈ ਦਬਾਅ ਹੈ। ਇਜਲਾਸ ਲਈ ਖੁਦ congress ਪ੍ਰਧਾਨ ਸੋਨੀਆ ਗਾਂਧੀ ਦੀ ਹਦਾਇਤ। ਰਾਹੁਲ ਗਾਂਧੀ ਦੀ ਮੌਜੂਦਗੀ 'ਚ ਨਵਜੋਤ ਸਿੱਧੂ ਨੇ ਵੀ ਹਾਈ ਕਮਾਂਡ ਦੀ ਹਦਾਇਤ ਕੈਪਟਨ ਨੂੰ ਯਾਦ ਕਰਵਾਈ। ਹੁਣ ਕਿਸਾਨਾਂ ਦੇ ਨਾਲ-ਨਾਲ akali dal ਵੀ ਕੈਪਟਨ ਸਰਕਾਰ ਤੇ ਵਿਸ਼ੇਸ਼ ਇਜਲਾਸ ਲਈ ਦਬਾਅ ਵਧਾ ਰਿਹਾ ਹੈ।
ਅਸੀਂ ਸਪੀਕਰ ਸਾਹਿਬ ਨੂੰ ਲਿਖ ਕੇ ਦਿੱਤਾ ਕਿ ਇਮੀਡੀਏਟਲੀ ਪੰਜਾਬ vidhan sabha ਦਾ ਸੈਸ਼ਨ ਸੱਦਿਆ ਜਾਵੇ ਔਰ ਉਸ ਸੈਸ਼ਨ ਸੱਦ ਕੇ ਜਿੱਥੇ ਜਿਹੜੇ ਤਿੰਨ ਕੇਂਦਰ ਦੇ ਇਹ ਜਿਹੜੇ ਐਕਟ ਬਣੇ ਆ, ਜਿੱਥੇ ਅਸੀਂ ਉਹਨਾਂ ਨੂੰ ਅਨਲ ਕਰਨਾ, ਉਹਨਾਂ ਨੂੰ ਰਿਜੈਕਟ ਕਰਨਾ, ਉੱਥੇ ਪੰਜਾਬ 'ਚ ਵੀ ਇਹ ਐਕਟ ਪਹਿਲਾਂ ਵੀ 2017 'ਚ ਰਾਹੁਲ ਗਾਂਧੀ ਜੀ ਦੇ ਇਸ਼ਾਰੇ ਤੇ captain amrinder singh ਦੇ ਜਿਹੜੇ ਇਹ ਚੋਣ ਮੈਨੀਫੈਸਟੋ 17 'ਚ ਸੀ, ਉਹਦੇ 'ਚ ਪਾਸ ਹੋ ਚੁੱਕੇ ਅਗਸਤ 'ਚ, ਉਹ ਵੀ ਵਾਪਸ ਲਏ ਜਾਣ। ਮੈਂ ਪਿਛਲੇ ਕਈ ਸੈਸ਼ਨਾਂ 'ਚ ਕੁਐਸਚਨ ਆਨਸਰ, ਦੇਖੋ ਵਿਰੋਧੀ ਧਿਰ ਕੋਲ ਸਵਾਲ ਪੁੱਛਣੇ ਹੁੰਦੇ ਰੂਲਿੰਗ ਪਾਰਟੀ ਨੂੰ, ਤੇ ਜੇ ਉਹ ਕੁਐਸਚਨ ਆਨਸਰ ਹੀ ਨਾ ਲੱਗਣ ਤੇ ਫਿਰ ਸੁਭਾਵਿਕ ਹੈ ਫਿਰ ਅਸੀਂ ਕੀ ਉੱਥੇ ਕਿਹੜੀ ਕਿਹੜੇ ਸਵਾਲ ਤਾਂ ਅਸੀਂ ਲੋਕਾਂ ਦੇ ਕਰਨੇ, ਉਹ ਕਿਉਂ ਨਹੀਂ ਲੱਗਦੇ? ਜ਼ੀਰੋ ਆਵਰ ਕਾਲ ਅਟੈਂਸ਼ਨ, ਜਿਹੜੇ ਇੱਕ ਸੰਵਿਧਾਨਿਕ ਸਾਨੂੰ ਹੱਕ ਦਿੱਤੇ ਆ ਇਸ ਸੰਵਿਧਾਨ ਨੇ ਦਿੱਤੇ, ਉਹ ਸਾਡੇ ਤੋਂ ਨਾ ਖੋਏ ਜਾਣ। ਵਿਰੋਧੀ ਧਿਰ ਕੋਲ ਇਹੀ ਕਨਸਟੀਟਿਊਸ਼ਨਲ ਹਥਿਆਰ ਨੇ, ਇਹਨਾਂ ਨੂੰ ਜ਼ਰੂਰ ਇਸ ਸੈਸ਼ਨ 'ਚ, ਕਿਉਂਕਿ 2-4 ਸੈਸ਼ਨ ਲੰਘ ਗਏ ਆ ਜਦੋਂ ਕਈ ਵਾਰੀ ਇਹ ਫੈਸਲਾ ਹੋ ਜਾਂਦਾ ਕਿ ਨਹੀਂ ਜੀ ਇਕੱਲਾ ਰੂਲਿੰਗ ਪਾਰਟੀ ਆਪਦੀ ਮਨ ਦੀ ਬਾਤ ਕਰੂਗੀ, ਹੋਰ ਕੋਈ ਨਹੀਂ ਕਰ ਸਕਦਾ, ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ। ਔਰ
ਪਿਛਲੇ ਦਿਨੀ bikram singh majithia ਨੇ ਕੈਪਟਨ ਸਰਕਾਰ ਨੂੰ 7 ਦਿਨਾਂ ਦਾ ਅਲਟੀਮੇਟਮ ਦਿੱਤਾ ਸੀ।
ਜਿਊਣਾ ਔਖਾ ਕਰ ਦਿਆਂਗੇ, ਸੈਸ਼ਨ ਬੁਲਾਉਣਾ ਪੈਣਾ, ਫਿਕਸਡ ਮੈਚ ਦਿੱਲੀ ਨਾਲ ਅਸੀਂ ਨਹੀਂ ਖੇਡਣ ਦੇਣਾ। ਔਰ ਲਾਸਟ 7 ਦਿਨ ਅੱਜ ਤੋਂ 20 ਤਰੀਕ ਤੋਂ, ਨਹੀਂ ਤਾਂ ਉਹਨਾਂ ਦਾ ਘਿਰਾਓ captain amrinder singh ਦਾ ਸ਼ੁਰੂ। ਔਰ ਨਾ ਕੇਵਲ ਉਹ ਸੈਸ਼ਨ ਬੁਲਾਉਣ, ਜਿਹੜੇ ਉਹਨਾਂ ਨੇ ਇਹ ਪਾਸ ਕੀਤੇ ਸੀ ਬਿੱਲ ਉਹ ਵਾਪਸ ਲੈਣ, ਔਰ ਨਾਲ ਹੀ ਜਿਹੜੇ ਬਾਕੀ ਸਾਡੀਆਂ ਡਿਮਾਂਡਾਂ ਨੇ APMC ਮੰਡੀ ਦੀ, ਸਾਰੇ ਪੰਜਾਬ ਨੂੰ ਐਲਾਨਿਆ ਜਾਵੇ, ਇੱਥੋਂ ਲਿਖ ਕੇ ਭੇਜਿਆ ਜਾਵੇ ਕਿ ਸਟੈਚੂਟਰੀ ਰਾਈਟ MSP ਬਣੇ ਔਰ ਇਹ ਤਿੰਨੇ ਕਾਨੂੰਨਾਂ ਨੂੰ ਰੱਦ ਕਰ ਦਿਓ। ਪਿਛਲੀ ਵਾਰੀ 28 ਤਰੀਕ ਵਾਲਾ ਡਰਾਮਾ ਨਹੀਂ ਚੱਲਣਾ, ਜਦੋਂ ਭੇਜਿਆ ਹੀ ਨਹੀਂ ਜੋ ਰੈਜ਼ੋਲੂਸ਼ਨ ਪਾਸ ਹੋਇਆ। ਸੋ ਇਹ ਸਾਰੀ ਚੀਜ਼ਾਂ ਤੇ ਅਸੀਂ ਬੜੇ ਕਲੀਅਰ ਆ ਕਿ ਪੰਜਾਬ ਨੂੰ APMC ਮੰਡੀ ਐਲਾਨੋ, FCI, Adani ਤੇ ਜਿੰਨੇ ਗਡਾਊਨ ਹੈ ਇਹ APMC ਮੰਡੀ ਹੇਠ ਆਉਣ।
ਹਾਲਾਂਕਿ ਪਹਿਲੀ ਵਾਰ ਨਹੀਂ ਸੀ ਕਿ bikram singh majithia ਨੇ ਕੈਪਟਨ ਸਰਕਾਰ ਨੂੰ ਘਿਰਾਓ ਦੀ ਚੇਤਾਵਨੀ ਦਿੱਤੀ ਹੋਵੇ। ਇਜਲਾਸ ਨਾ ਬੁਲਾਉਣ ਦੀ ਸੂਰਤ 'ਚ 29 ਸਤੰਬਰ ਨੂੰ ਵੀ bikram singh majithia ਨੇ CM captain ਨੂੰ ਘੇਰਨ ਦੀ ਗੱਲ ਆਖੀ ਸੀ।
ਔਰ ਮੈਂ ਅੱਜ ਫੇਰ ਕਹਿਣਾ captain amrinder singh ਜੀ ਨੂੰ ਕਿ ਤੁਹਾਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ akali dal ਨੇ ਸਪਸ਼ਟ ਇਹ ਗੱਲ ਕਹੀ ਹੈ ਕਿ vidhan sabha ਦਾ ਸੈਸ਼ਨ ਸੱਦੋ। ਤੁਸੀਂ ਕਿਉਂ ਨਹੀਂ ਸੱਦ ਰਹੇ? ਤੁਹਾਡੇ ਤੇ ਕਿਹਦਾ ਦਬਾਅ ਹੈ? ਤੁਹਾਨੂੰ ਕੌਣ ਰੋਕ ਰਿਹਾ? ਔਰ ਸੱਦ ਕੇ ਗੱਲ ਐਲਾਨੋ ਕਿ ਅਸੀਂ ਸਾਰੇ ਪੰਜਾਬ ਨੂੰ APMC ਮੰਡੀ ਐਲਾਨਦੇ ਹਾਂ। ਕਿਉਂ ਦੇਰੀ ਹੋ ਰਹੀ ਹੈ? ਇਹ ਸਾਰੀ ਗੱਲਾਂ ਇਸ ਗੱਲ ਤੇ ਸੰਕੇਤ ਕਰਦੀਆਂ ਨੇ ਕਿ captain amrinder singh ਜੀ ਦੀ ਸਾਂਝ ਜਿੱਥੇ ਕੁਝ ਕਾਂਗਰਸੀ ਇਲਜ਼ਾਮ ਲਾਉਂਦੇ ਆ ਉਹਨਾਂ ਨਾਲ ਹੈ, ਇਸ ਲਈ ਇਹ ਸੈਸ਼ਨ ਹਾਲੇ ਤੱਕ ਨਹੀਂ ਸੱਦਿਆ ਜਾ ਰਿਹਾ। ਅੱਜ captain amrinder singh ਜੀ ਨੂੰ ਭੱਜਣ ਨਹੀਂ ਦਿੰਦੇ, ਸੈਸ਼ਨ ਬੁਲਾਉਣਾ ਪੈਣਾ, ਪੰਜਾਬ ਨੂੰ APMC ਮੰਡੀ ਐਲਾਨਣਾ ਪੈਣਾ, ਨਹੀਂ ਤਾਂ captain amrinder singh ਦੇ ਘਿਰਾਓ ਅਸੀਂ ਸ਼ੁਰੂ ਕਰਾਂਗੇ।
akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਵਿਸ਼ੇਸ਼ ਇਜਲਾਸ ਬੁਲਾਉਣ ਲਈ CM ਨੂੰ ਅਪੀਲ ਕੀਤੀ ਸੀ।
मुझे नहीं
किसान ये चाहता है लेकिन कि चीफ मिनिस्टर जो है विधानसभा का स्पेशल Session बुलाकर अपनी उसे प्रस्ताव पास करके केंद्र की तरफ भेजे।
बुला लें, हमें कोई ऑब्जेक्शन नहीं है, हम तो चाहते हैं बुलाएं, पर पुराने जो पहले बुलाया था सेशन उसकी प्रोसीडिंग तो अभी तक भेजी नहीं। सबसे बड़ा धोखा कैप्टन ने किया है कि जो पुरानी प्रोसीडिंग जो पार्लियामेंट से पहले एक्ट पास करने से पहले पार्लियामेंट असेंबली Session बुलाया गया, उसकी प्रोसीडिंग आज तक नहीं गई। और ये मुझे लगता है सबसे बड़ा धोखा captain amrinder singh का पंजाब के किसानों के साथ है।
आप मानते हैं कि अमरिंदर सिंह ने ये कहा है 2 दिन पहले कि विधानसभा में इस पे कुछ नहीं हो सकता, आप भी मानते हैं कि विधानसभा में कुछ नहीं हो सकता या हो सकता है?
ये एक बेसिकली एक मोशंस है, ये पंजाब की असेंबली पास करती है, ये एक मैसेज है, स्ट्रांग मैसेज है जो सेंटर को समझना चाहिए। पर अगर मैसेज आपने भेजना ही नहीं है, ड्रामा ही करना है, ये गलत बात है।
ਇੱਥੇ ਹੀ ਬਸ ਨਹੀਂ, ਸੁਖਬੀਰ ਸਿੰਘ ਬਾਦਲ ਨੇ ਜਿੱਥੇ ਮੁੱਖ ਮੰਤਰੀ captain amrinder singh ਦੀਆਂ ਕਈ ਮਜਬੂਰੀਆਂ ਹੋਣ ਦਾ ਦਾਅਵਾ ਕੀਤਾ, ਉੱਥੇ bikram singh majithia ਨੇ ਦਿੱਲੀ ਨਾਲ ਫਰੈਂਡਲੀ ਮੈਚ ਖੇਡਣ ਦਾ ਵੀ ਇਲਜ਼ਾਮ ਲਾਇਆ।
कैप्टन क्यों मदद करना चाहेंगे बीजेपी को? congress और बीजेपी का तो 36 का आंकड़ा है।
कैप्टन की कई मजबूरियां हो सकती हैं, वो मेरे से ज्यादा आपको मालूम है।
जैसे कि
आप इन्वेस्टिगेटिव जर्नलिस्ट हो और आप मुझे लगता है बता सकते हो सबको। अगर मैं सवाल आपसे पूछूं,
लोग तो आपके मुंह से सुनना चाहेंगे ना, मेरे मुंह से सुने हुए कि
नहीं, कभी कभी ना बैठे बैठे इंटरव्यू उल्टी भी चल सकती है। अगर मैं आपसे पूछूं, आप मुझे लगता है आपको मेरे से ज्यादा सारा कुछ आपको मालूम है।
पर आप क्यों नहीं बोलना चाहते?
ऐसी बातों में डलता ही नहीं हूं मैं तो, जो इश्यूज है उसमें बात करता हूं।
ਤੁਸੀਂ ਵੇਖੋ, ਆ 28 ਤਰੀਕ ਦਾ ਸੈਸ਼ਨ ਹੈ, ਤੁਹਾਡੇ ਚੇਤੇ ਹੋਣਾ, ਜਿਹਦੇ 'ਚ ਆ ਰੈਜ਼ੋਲੂਸ਼ਨ, ਅਫੀਸ਼ੀਅਲ ਰੈਜ਼ੋਲੂਸ਼ਨ ਜੋ captain amrinder singh ਨੇ ਮੂਵ ਕੀਤਾ ਸੀ ਕਿਸਾਨੀ ਦੇ ਵਾਸਤੇ ਕਿ ਇਹ ਤਿੰਨੇ ਬਿੱਲ ਜਿਹੜੇ ਪਾਰਲੀਮੈਂਟ 'ਚ ਆਉਣੇ ਸੀ ਕੇਂਦਰ ਸਰਕਾਰ ਵੱਲੋਂ, ਉਹ ਵਾਪਸ ਲਏ ਜਾਣ ਔਰ MSP ਨੂੰ ਯਕੀਨੀ ਬਣਾਇਆ ਜਾਵੇ। ਮਗਰ ਉਸ ਰੈਜ਼ੋਲੂਸ਼ਨ ਦਾ ਹੋਇਆ ਕੀ? ਵੇਖੋ, ਜਿਹੜਾ ਰੈਜ਼ੋਲੂਸ਼ਨ 28 ਤਰੀਕ ਨੂੰ ਪਾਸ ਹੋ ਗਿਆ, ਉਹ ਰੈਜ਼ੋਲੂਸ਼ਨ ਪਾਸ ਕਿਸ ਲਈ ਹੋਇਆ ਸੀ? ਕਿ ਉਹ ਰੈਜ਼ੋਲੂਸ਼ਨ ਸੈਂਟਰ ਦੀ ਸਰਕਾਰ ਨੂੰ ਭੇਜਿਆ ਜਾਵੇ, ਉਹ ਲੋਕ ਸਭਾ ਨੂੰ ਭੇਜਿਆ ਜਾਵੇ, ਉਹ ਰਾਜ ਸਭਾ ਨੂੰ ਭੇਜਿਆ ਜਾਵੇ। ਕਿ 12 ਦਿਨ ਇੱਕ ਚਿੱਠੀ ਨੂੰ, ਇੱਕ ਰੈਜ਼ੋਲੂਸ਼ਨ ਨੂੰ, ਅਹਿਮ ਰੈਜ਼ੋਲੂਸ਼ਨ ਪੰਜਾਬ ਦੀ ਇਕਾਨਮੀ ਨਾਲ ਜੁੜਿਆ, ਪੰਜਾਬ ਦੀ ਕਿਸਾਨੀ ਨਾਲ ਜੁੜਿਆ, ਪੰਜਾਬ ਦੇ ਖੇਤ ਮਜ਼ਦੂਰਾਂ ਨਾਲ ਜੁੜਿਆ, ਉਹ ਰੈਜ਼ੋਲੂਸ਼ਨ ਨੂੰ 12 ਦਿਨ vidhan sabha ਦੇ ਅੰਦਰ ਕਿਉਂ ਦਬਾ ਕੇ ਰੱਖਿਆ? ਮੇਰਾ ਪਹਿਲਾ ਸਵਾਲ। ਔਰ ਦੂਜੀ ਹੈਰਾਨਗੀ ਦੀ ਗੱਲ ਕਿ ਜਾਣਾ ਰੈਜ਼ੋਲੂਸ਼ਨ ਨੇ ਕਿੱਥੇ ਸੀ? ਵਿਧਾਨ ਸਭਾ ਚੋਂ ਨਿਕਲ ਕੇ ਨਾਲ ਜਿਹੜਾ ਸਿਵਲ ਸੈਕਟਰੀਏਟ ਹੈ, ਜਿੱਥੇ ਚੀਫ ਸੈਕਟਰੀ ਸਾਹਿਬ ਬਹਿੰਦੇ ਆ, 12 ਦਿਨ ਤਾਂ ਉਹਨੂੰ ਲੱਗ ਗਏ ਚੀਫ ਸੈਕਟਰੀ ਕੋਲ ਪਹੁੰਚਣ ਨੂੰ। ਔਰ ਅੱਜ 28 ਤਰੀਕ ਹੋ ਗਈ, ਅੱਜ ਇੱਕ ਮਹੀਨਾ ਪੂਰਾ ਹੋ ਗਿਆ, ਇੱਕ ਮਹੀਨੇ 'ਚ ਵੀ ਉਹ ਚੀਫ ਸੈਕਟਰੀ ਦੇ ਦਫ਼ਤਰ ਤੋਂ ਅੱਗੇ ਹਿੱਲ ਕੇ ਦਿੱਲੀ ਨਹੀਂ ਪਹੁੰਚਿਆ। ਕਿਉਂ ਨਹੀਂ ਪਹੁੰਚਿਆ? ਕਿਉਂਕਿ ਦਿੱਲੀ ਨਾਲ ਫਰੈਂਡਲੀ ਮੈਚ ਚੱਲਦਾ ਸੀ।
देखो, ये जो मर्जी कोई कह दे, लेकिन ऐसा नहीं है, हम लोग किसानों के साथ हैं।
vidhan sabha ਦਾ ਸੈਸ਼ਨ ਕੱਲ ਕੈਬਨਿਟ ਮੀਟਿੰਗ ਹੋ ਰਹੀ ਹੈ, ਉਹ 'ਚ ਫੈਸਲਾ ਹੋ ਜਾਏਗਾ।
ਸਾਫ਼ ਹੈ, ਮੁੱਖ ਮੰਤਰੀ captain amrinder singh ਤੇ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਲਈ ਦਬਾਅ ਵਧਿਆ ਹੈ। ਇੱਕ ਸਮਾਂ ਅਜਿਹਾ ਸੀ ਜਦੋਂ ਸੀਐਮ ਨੇ ਖੇਤੀ ਕਾਨੂੰਨ ਦੇ ਮੁੱਦੇ ਨੂੰ ਲੈ ਕੇ ਅਕਾਲੀਆਂ ਤੇ ਹਾਵੀ ਹੋਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਿਵੇਂ ਹੀ akali dal ਵੱਲੋਂ ਮੋਦੀ ਕੈਬਨਿਟ ਤੋਂ ਅਸਤੀਫਾ ਅਤੇ ਐਨਡੀਏ ਨਾਲੋਂ ਨਾਤਾ ਤੋੜ ਦਿੱਤਾ ਗਿਆ, ਪੰਜਾਬ ਦੀ ਪੂਰੀ ਸਿਆਸਤ ਦੀ ਤਸਵੀਰ ਬਦਲ ਗਈ। ਹੁਣ ਉਹੀ akali dal ਖੇਤੀ ਕਾਨੂੰਨ ਤੇ ਸੀਐਮ ਕੈਪਟਨ ਨੂੰ ਘੇਰ ਰਿਹਾ ਹੈ ਅਤੇ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਲਈ ਦਬਾਅ ਬਣਾਇਆ ਹੈ।
ਫਿਲਹਾਲ ਹੁਣ ਸਮਾਂ ਇੱਕ ਬ੍ਰੇਕ ਦਾ ਤੇ ਬ੍ਰੇਕ ਤੋਂ ਬਾਅਦ ਦੱਸਾਂਗੇ ਸੀਐਮ ਕੈਪਟਨ ਤੋਂ ਕਿਉਂ ਨਿਰਾਸ਼ ਨੇ ਕਿਸਾਨ ਜਥੇਬੰਦੀਆਂ। ਪੰਜਾਬ ਵਿਧਾਨਸਭਾ ਦੇ ਵਿਸ਼ੇਸ਼ ਇਜਲਾਸ ਲਈ ਕਿਸਾਨ ਜਥੇਬੰਦੀਆਂ ਨੇ ਇੱਕ ਵਾਰ ਫੇਰ ਕੈਪਟਨ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ। ਖੇਤੀ ਕਾਨੂੰਨ ਨੂੰ ਲੈ ਕੇ ਇਜਲਾਸ ਨਾ ਬੁਲਾਉਣ ਦੀ ਸੂਰਤ 'ਚ ਘਿਰਾਓ ਦੀ ਚੇਤਾਵਨੀ ਦਿੱਤੀ ਗਈ ਹੈ। ਕਿਸਾਨ ਜਥੇਬੰਦੀਆਂ ਦਾ ਇਲਜ਼ਾਮ ਹੈ ਕਿ ਕੈਪਟਨ ਸਰਕਾਰ 29 ਸਤੰਬਰ ਦੇ ਵਾਅਦੇ ਤੋਂ ਭੱਜ ਰਹੀ ਹੈ।
ਕਾਲੇ ਕਾਨੂੰਨਾਂ ਨੂੰ ਵਾਪਸ ਲਓ। ਕੈਪਟਨ ਮੋਦੀ ਮੁਰਦਾਬਾਦ।
ਖੇਤੀ ਕਾਨੂੰਨ ਖਿਲਾਫ ਮੁੱਖ ਮੰਤਰੀ captain amrinder singh ਦੇ ਸਟੈਂਡ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੂੰ ਨਿਰਾਸ਼ਾ ਹੋਈ ਹੈ, ਕਿਉਂਕਿ ਸੀਐਮ ਨੇ ਪੰਜਾਬ ਵਿਧਾਨਸਭਾ ਦਾ ਵਿਸ਼ੇਸ਼ ਇਜਲਾਸ ਨਹੀਂ ਬੁਲਾਇਆ। ਅਜਿਹੇ 'ਚ ਪੰਜਾਬ ਸਰਕਾਰ ਨੂੰ 2 ਦਿਨ ਦਾ ਹੋਰ ਸਮਾਂ ਦਿੱਤਾ ਗਿਆ ਹੈ। ਇਜਲਾਸ ਨਾ ਬੁਲਾਉਣ ਦੀ ਸੂਰਤ 'ਚ ਘਿਰਾਓ ਦੀ ਚੇਤਾਵਨੀ ਦਿੱਤੀ ਹੈ।
ਅਸੀਂ ਇੱਕ ਸਵਾਲ ਉਹਨਾਂ ਤੇ ਕੀਤਾ ਵੀ ਤੁਹਾਡਾ ਸਾਡੇ ਨਾਲ ਵਾਅਦਾ ਸੀ 29 ਤਾਰੀਖ ਦੀ ਮੀਟਿੰਗ ਚ ਚੀਫ ਮਿਨਿਸਟਰ ਦਾ ਵੀ ਮੈਂ ਅਸੈਂਬਲੀ ਸੈਸ਼ਨ ਬੁਲਾਊਂ, ਉਹਦੇ ਵਿੱਚ ਫਿਰ ਅਸੀਂ ਕੋਈ ਨਵਾਂ ਕਾਨੂੰਨ ਲਿਆਵਾਂਗੇ। ਤੁਹਾਡੀ ਕੱਲ੍ਹ ਨੂੰ ਕੈਬਨਿਟ ਮੀਟਿੰਗ ਹੈ, ਉਹ ਲੈ ਆਓਗੇ, ਅਸੀਂ ਤੁਹਾਡਾ ਧੰਨਵਾਦ ਕਰਾਂਗੇ। ਜੇ ਨਹੀਂ ਤਾਂ ਫਿਰ ਜੋ ਅਸੀਂ ਬੀਜੇਪੀ ਬਾਰੇ ਫੈਸਲਾ ਕੀਤਾ, ਇਹ ਵੀ ਅਸੀਂ ਫੈਸਲਾ ਕੀਤਾ ਹੋਇਆ ਵੀ ਜੇ 15 ਤਰੀਕ ਤੱਕ ਤੁਸੀਂ ਨਹੀਂ ਕਰਦੇ ਤਾਂ ਜਿਵੇਂ ਅਸੀਂ ਬੀਜੇਪੀ ਦਾ ਤੇ ਰੇਲਵੇ ਸਟੇਸ਼ਨ ਬੰਦ, ਉਹਨਾਂ ਦੇ ਲੀਡਰਾਂ ਦਾ ਅਸੀਂ ਜੋ ਵਿਹਾਰ ਉਹਨਾਂ ਨਾਲ ਕਰਦੇ ਹਾਂ, ਉਹ ਅਸੀਂ congress ਵਾਲਿਆਂ ਨਾਲ ਵੀ ਫਿਰ ਕਰਾਂਗੇ। ਇਹ ਉਹਨਾਂ ਨੂੰ ਅੱਜ ਕਹਿ ਦਿੱਤਾ ਸੀ।
ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ 3 ਕੈਬਨਿਟ ਮੰਤਰੀਆਂ ਦੀ ਕਮੇਟੀ ਬਣਾਈ ਹੈ, ਜਿਸ ਨੇ ਜਥੇਬੰਦੀਆਂ ਨਾਲ ਮੀਟਿੰਗ ਕੀਤੀ। ਸੀਐਮ ਕੈਪਟਨ ਤੋਂ ਨਿਰਾਸ਼ ਕਿਸਾਨ ਜਥੇਬੰਦੀਆਂ ਨੇ 7 ਅਕਤੂਬਰ ਨੂੰ ਵੀ ਅਲਟੀਮੇਟਮ ਦਿੱਤਾ ਸੀ।
ਨਾਲ ਅੱਜ ਅਸੀਂ ਮੁੱਖ ਮੰਤਰੀ ਕੈਪਟਨ ਨੂੰ ਇਹ ਅਲਟੀਮੇਟਮ ਦਿੰਨੇ ਆ ਕਿ ਸਾਡੇ ਨਾਲ ਉਹਨੇ ਵਾਅਦਾ ਕੀਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਵਿਸ਼ੇਸ਼ ਅਜਲਾਸ ਸੱਦ ਕੇ, ਸੈਸ਼ਨ ਸੱਦ ਕੇ ਇਹਨਾਂ ਤਿੰਨੇ ਕਾਨੂੰਨਾਂ ਨੂੰ ਰੱਦ ਕਰਨ ਦਾ ਮਤਾ ਪਾਵਾਂਗੇ। ਪਰ ਅੱਜ ਮੁੱਖ ਮੰਤਰੀ ਕੈਪਟਨ ਵੀ ਟਾਲ ਮਟੋਲ ਦੀ ਨੀਤੀ ਤੇ ਚਲਿਆ ਗਿਆ। ਅਗਰ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਨੇ ਇਹ ਮਤਾ ਨਾ ਪਾਇਆ ਤਾਂ ਜਿਵੇਂ ਬੀਜੇਪੀ ਦੇ ਨੁਮਾਇੰਦਿਆਂ ਦਾ ਘਿਰਾਓ ਕਰਦੇ ਹਾਂ, ਅਸੀਂ ਸਰਕਾਰੀ ਨੁਮਾਇੰਦਿਆਂ ਦਾ ਔਰ ਜਿਹੜੇ congress ਦੇ ਸੀਨੀਅਰ ਲੀਡਰ ਹੈ ਉਹਨਾਂ ਦੇ ਵੀ ਘਿਰਾਓ ਕਰਨ ਦਾ ਐਲਾਨ ਕਰਾਂਗੇ। ਇੱਕ ਹਫ਼ਤਾ ਉਹਨਾਂ ਨੂੰ ਅਸੀਂ ਸੋਚਣ ਦੇ ਲਈ ਦਿੰਨੇ ਆ, ਨਾਲ ਮੰਗ ਕਰਦੇ ਹਾਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਜੋ ਜਥੇਬੰਦੀਆਂ ਨਾਲ ਵਾਅਦਾ ਕੀਤਾ ਹੈ ਉਹ ਵਾਅਦੇ ਨੂੰ ਨਿਭਾਉਣ। ਅਸੀਂ ਕੈਪਟਨ ਸਾਹਿਬ ਨੂੰ ਦੁਬਾਰਾ ਫੇਰ ਕਹਿੰਦੇ ਹਾਂ, ਜੋ ਜਥੇਬੰਦੀਆਂ ਨਾਲ ਵਾਅਦਾ ਕੀਤਾ, ਅਗਰ ਉਹ ਵਾਅਦਾ ਪੂਰਾ ਨਾ ਕੀਤਾ ਤਾਂ ਕੀਮਤ ਜਿਵੇਂ ਸ਼੍ਰੋਮਣੀ akali dal ਨੂੰ ਚੁਕਾਉਣੀ ਪਈ ਹੈ, ਕੀਮਤ ਬੀਜੇਪੀ ਨੂੰ ਚੁਕਾਉਣੀ ਪਈ ਹੈ, ਕੀਮਤ congress ਪਾਰਟੀ ਨੂੰ ਔਰ ਸਮੇਂ ਦੀ ਸਰਕਾਰ ਨੂੰ ਵੀ ਚੁਕਾਉਣੀ ਪਊ।
ਕਿਸਾਨ ਜਥੇਬੰਦੀਆਂ ਦੇ ਇਸ ਅਲਟੀਮੇਟਮ ਨੂੰ ਮੁੱਖ ਮੰਤਰੀ captain amrinder singh ਨੇ ਰੱਦ ਕਰ ਦਿੱਤਾ ਸੀ। ਸੀਐਮ ਨੇ ਕਿਹਾ ਸੀ ਕਿ ਕਿਸਾਨ ਜਥੇਬੰਦੀਆਂ ਦਬਾਅ ਬਣਾ ਕੇ ਫੈਸਲੇ ਲੈਣ ਲਈ ਮਜਬੂਰ ਨਾ ਕਰਨ। ਪਰ ਇਸ ਤੋਂ ਪਹਿਲਾਂ 29 ਸਤੰਬਰ ਨੂੰ ਕੈਪਟਨ ਸਰਕਾਰ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ ਸੀ। ਬੈਠਕ ਬਾਅਦ ਦਾਅਵਾ ਕੀਤਾ ਗਿਆ ਸੀ ਕਿ ਸੀਐਮ ਇਜਲਾਸ ਬੁਲਾਉਣਗੇ।
ਸਾਹਿਬ ਨਾਲ ਇਹ ਵਧੀਆ ਗੱਲ ਹੋਈ ਹੈ ਵੀ ਕੈਪਟਨ ਸਾਹਿਬ ਨੇ ਪੱਕਾ ਭਰੋਸਾ ਦਵਾਤਾ, ਇੱਕ ਹਫ਼ਤੇ ਦੇ ਅੰਦਰ ਅੰਦਰ ਇਜਲਾਸ ਸੱਦਣਗੇ ਤੇ ਮਤਿਆਂ ਨੂੰ ਰੱਦ ਕਰਨਗੇ। ਉਸ ਤੋਂ ਬਾਅਦ ਸਾਨੂੰ ਇੱਕ ਦਿੱਕਤ ਸੀ ਵੀ ਗਵਰਨਰ ਨੇ ਸਾਈਨ ਨਹੀਂ ਕਰਨੇ। ਇਹ ਅਸੀਂ ਜਥੇਬੰਦੀਆਂ ਦੀ ਜ਼ਿੰਮੇਵਾਰੀ ਲਈ ਹੈ ਵੀ ਇਹ ਗਵਰਨਰ ਸਾਈਨ ਨਹੀਂ ਕਰੂਗਾ, ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਚੋਂ ਬਾਹਰ ਕੱਢਾਂਗੇ ਜਿਹੜੇ ਉਹਨਾਂ ਦੇ ਵਰਕਰ ਨੇ, ਤੇ ਗਵਰਨਰ ਦਾ ਘਿਰਾਓ ਕਰਾਂਗੇ। ਇਹ ਸਾਡਾ ਜਥੇਬੰਦੀਆਂ ਦਾ।
ਸੀਐਮ ਸਾਹਿਬ ਨਾਲ ਇਹ ਹੋਇਆ ਵੀ ਸਪੈਸ਼ਲ ਇਜਲਾਸ ਸੱਦ ਕੇ ਤੇ ਇਹ ਜਿਹੜੇ ਆਰਡੀਨੈਂਸ ਹੈ ਇਹਨਾਂ ਨੂੰ ਰੱਦ ਕਰੋ, ਵੀ ਅਸੀਂ ਲਾਗੂ ਨਹੀਂ ਕਰਾਂਗੇ ਪੰਜਾਬ 'ਚ, ਇਹਨਾਂ ਆਰਡੀਨੈਂਸਾਂ ਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਕਰਾਂਗੇ। ਇਹ ਫੈਸਲਾ ਹੋਇਆ।
ਪਰ ਜਦ ਪਾਸ ਹੀ ਹੋ ਗਿਆ, ਕਾਨੂੰਨ ਬਣ ਚੁੱਕਿਆ, ਕਾਨੂੰਨ ਕਿਵੇਂ ਰੋਕ?
ਕਾਨੂੰਨ ਬਣ ਚੁੱਕਿਆ, ਕਾਨੂੰਨ ਉਹ ਕਾਨੂੰਨ ਜੇ ਅਸੈਂਬਲੀਆਂ ਕਰ ਦੇਣ, ਬਹੁਤੀਆਂ ਅਸੈਂਬਲੀਆਂ ਕਰ ਦੇਣ, ਅਸੀਂ ਸ਼ੁਰੂ ਪੰਜਾਬ ਚੋਂ ਕਰਾਂਗੇ, ਬਾਕੀ ਅਸੈਂਬਲੀਆਂ ਤੋਂ ਵੀ ਕਰਵਾਓ।
तो आप संतुष्ट हो उनकी बात से?
ਹਾਂ।
आप सेटिस्फाई हो उनकी बात से?
ਨਹੀਂ, ਅਸੀਂ ਮਜਬੂਰ ਕੀਤਾ ਉਹਨਾਂ ਨੂੰ ਇਜਲਾਸ ਸੱਦਣ ਵਾਸਤੇ ਬਈ ਦੇਖੋ, ਕਿਸਾਨ ਅੰਦੋਲਨ ਵੀ ਅਸੀਂ ਪੰਜਾਬ ਤੋਂ ਸ਼ੁਰੂ ਕੀਤਾ ਤੇ ਜਿਹੜਾ ਅਸੈਂਬਲੀਆਂ ਵਾਲਾ ਅੰਦੋਲਨ ਹੈ ਇਹ ਵੀ ਪੰਜਾਬ ਤੋਂ ਸ਼ੁਰੂ ਕਰਾਂਗੇ।
ਅੱਜ 31 ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀ ਮੁੱਖ ਮੰਤਰੀ ਪੰਜਾਬ ਨੇ ਕਿ ਮੈਂ ਤੁਹਾਡੇ ਸੁਝਾਅ ਲੈਣੇ ਚਾਹੁੰਦਾ ਕਿ 31 ਜਥੇਬੰਦੀਆਂ ਕੀ ਸੋਚਦੀਆਂ। ਅਸੀਂ ਸੁਝਾਅ ਤਾਂ ਇਹੀ ਪਹਿਲਾਂ ਵੀ ਮੰਗ ਕੀਤੀ, ਅਸੀਂ ਅੱਜ ਵੀ ਇਹੀ ਮੰਗ ਕੀਤੀ ਹੈ ਕਿ ਤੁਸੀਂ ਵਿਸ਼ੇਸ਼ ਅਸੈਂਬਲੀ ਇਜਲਾਸ ਸੱਦੋ ਤੇ ਉਹ ਇਜਲਾਸ ਸੱਦ ਕੇ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਤਿੰਨੇ ਕਾਨੂੰਨ ਪਾਸ ਹੋਏ ਆ ਇਹਨਾਂ ਦੇ ਵਿਰੁੱਧ ਮਤਾ ਪਾਸ ਕਰੋ ਕਿ ਇਹਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਲਾਗੂ ਨਹੀਂ ਕਰਾਂਗੇ। ਇਹ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਕੁਝ ਕਾਨੂੰਨੀ ਅੜਚਣਾਂ ਹੁੰਦੀਆਂ, 2-4 ਦਿਨ ਸਾਨੂੰ ਲੱਗਣਗੇ, ਛੇਤੀ ਅਸੀਂ ਵਿਸ਼ੇਸ਼ ਸੈਸ਼ਨ ਬੁਲਾ ਕੇ ਇਹਨਾਂ ਕਾਨੂੰਨਾਂ ਨੂੰ ਅਸੀਂ ਰੱਦ ਕਰਾਂਗੇ। ਪਰ ਨਾਲ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਕਿ ਅਗਰ ਅਸੀਂ ਕਰ ਤਾਂ ਦੇਵਾਂਗੇ congress ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਉਹ ਸੋਚਦੇ ਨੇ ਕਿ ਗਵਰਨਰ ਪੰਜਾਬ ਹੈ ਜੋ ਬੀਜੇਪੀ ਨਾਲ ਸੰਬੰਧਿਤ ਆ, ਉਹਨਾਂ ਨੇ ਸਾਈਨ ਨਹੀਂ ਕਰਨੇ। ਇਹ ਜ਼ਿੰਮੇਵਾਰੀ ਸਾਡੀ ਆ, ਤੁਸੀਂ ਆਪਣਾ ਫਰਜ਼ ਨਿਭਾਓ ਕਿ ਪੰਜਾਬ ਸਰਕਾਰ ਵੱਲੋਂ ਉਹਨੂੰ ਕਾਨੂੰਨਾਂ ਨੂੰ ਰੱਦ ਕਰੋ। ਗਵਰਨਰ ਪੰਜਾਬ ਅਗਰ ਸਾਈਨ ਨਹੀਂ ਕਰਦਾ, ਅਸੀਂ ਫਿਰ ਗਵਰਨਰ ਪੰਜਾਬ ਨਾਲ ਵੀ ਦੇਖਾਂਗੇ।
28 ਸਤੰਬਰ ਨੂੰ ਮੁੱਖ ਮੰਤਰੀ captain amrinder singh ਨੇ ਖਟਕੜ ਕਲਾਂ ਪਹੁੰਚ ਕੇ ਖੇਤੀ ਕਾਨੂੰਨ ਖਿਲਾਫ ਧਰਨਾ ਦਿੱਤਾ ਸੀ। ਕਿਸਾਨਾਂ ਨਾਲ ਖੜਨ ਦਾ ਦਾਅਵਾ ਕੀਤਾ ਗਿਆ। ਰਾਹੁਲ ਗਾਂਧੀ ਨੇ ਟਰੈਕਟਰ ਮਾਰਚ ਕੱਢੇ, ਪਰ ਵਿਸ਼ੇਸ਼ ਇਜਲਾਸ ਸੀਐਮ ਨੇ ਨਹੀਂ ਸੱਦਿਆ। ਅਜਿਹੇ 'ਚ ਕਿਸਾਨ ਜਥੇਬੰਦੀਆਂ ਕੈਪਟਨ ਸਰਕਾਰ ਤੋਂ ਨਿਰਾਸ਼ ਨੇ ਅਤੇ ਮੁੱਖ ਮੰਤਰੀ captain amrinder singh ਤੇ ਦਬਾਅ ਬਣਾਇਆ ਜਾ ਰਿਹਾ ਹੈ। ਇਸੇ ਦਬਾਅ ਦਾ ਨਤੀਜਾ ਹੈ ਕਿ ਸਰਕਾਰ ਨੇ ਆਪਣੇ ਮੰਤਰੀਆਂ ਦੀ 3 ਮੈਂਬਰੀ ਕਮੇਟੀ ਬਣਾਈ। ਹਾਲਾਂਕਿ ਬੀਜੇਪੀ ਨੂੰ ਛੱਡ ਕੇ ਪੰਜਾਬ ਦੀਆਂ ਤਮਾਮ ਸਿਆਸੀ ਪਾਰਟੀਆਂ ਖੇਤੀ ਕਾਨੂੰਨ ਦਾ ਵਿਰੋਧ ਕਰ ਰਹੀਆਂ ਨੇ, ਪਰ ਕਿਸਾਨਾਂ ਨੂੰ ਕਿਸੇ ਪਾਰਟੀ ਤੇ ਭਰੋਸਾ ਨਹੀਂ। ਕਿਸਾਨ ਇਸ ਕਾਨੂੰਨ ਖਿਲਾਫ ਆਪਣੇ ਤੌਰ ਤੇ ਲਗਾਤਾਰ ਲਾਮਬੰਦ ਹੋ ਰਹੇ ਨੇ। ਇਸ ਸਥਿਤੀ 'ਚ ਕੇਂਦਰ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ ਅਤੇ ਕਿਸਾਨ ਵੀ ਡਟੇ ਹੋਏ ਨੇ।
ਹਾਲਾਂਕਿ ਸਭ ਵਿੱਚ 14 ਅਕਤੂਬਰ ਨੂੰ ਦਿੱਲੀ 'ਚ ਕਿਸਾਨ ਜਥੇਬੰਦੀਆਂ ਅਤੇ ਕੇਂਦਰ ਦੀ ਗੱਲ ਹੋਵੇਗੀ। ਹੁਣ ਰੁਕਦੇ ਇੱਕ ਹੋਰ ਬ੍ਰੇਕ ਲਈ ਤੇ ਬ੍ਰੇਕ ਤੋਂ ਬਾਅਦ ਇਜਲਾਸ ਦੇ ਲਈ ਕੈਪਟਨ ਤੇ ਆਪਣਿਆਂ ਦੇ ਦਬਾਅ ਬਾਰੇ ਜਾਣਾਂਗੇ। ਕਿਸਾਨਾਂ ਤੇ ਵਿਰੋਧੀ ਧਿਰਾਂ ਦੇ ਨਾਲ-ਨਾਲ ਖੇਤੀ ਕਾਨੂੰਨ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਲਈ ਕੈਪਟਨ ਸਰਕਾਰ ਤੇ ਆਪਣਿਆਂ ਦਾ ਵੀ ਦਬਾਅ ਵਧ ਰਿਹਾ ਹੈ। ਸੀਐਮ ਕੈਪਟਨ ਨੂੰ ਇਜਲਾਸ ਦੇ ਲਈ ਹਦਾਇਤ ਹਾਈ ਕਮਾਨ ਨੇ ਦਿੱਤੀ ਸੀ। ਰਾਹੁਲ ਗਾਂਧੀ ਦੀ ਮੌਜੂਦਗੀ ਵਿੱਚ ਨਵਜੋਤ ਸਿੱਧੂ ਨੇ ਵੀ ਇਜਲਾਸ ਦੀ ਮੰਗ ਦੁਹਰਾਈ ਸੀ। ਸੀਐਮ ਕੈਪਟਨ ਹਾਈ ਕਮਾਂਡ ਦੀ ਸਲਾਹ ਬਾਅਦ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਉਣ ਲਈ ਰਾਜੀ ਦੱਸੇ ਗਏ ਸੀ। congress ਪ੍ਰਧਾਨ ਸੋਨੀਆ ਗਾਂਧੀ ਨੇ congress ਸ਼ਾਸਿਤ ਰਾਜਾਂ ਨੂੰ ਵਿਧਾਨ ਸਭਾ ਦੇ ਜ਼ਰੀਏ ਕੇਂਦਰ ਦੇ ਖੇਤੀ ਸੁਧਾਰ ਕਾਨੂੰਨ ਦੇ ਉਲਟ ਪ੍ਰਸਤਾਵ ਪਾਸ ਕਰਨ ਦੀ ਸਲਾਹ ਦਿੱਤੀ ਸੀ। ਪਰ ਇਸ ਤੋਂ ਪਹਿਲਾਂ ਪੰਜਾਬ ਦੇ ਸੀਐਮ captain amrinder singh ਨੇ ਕਿਹਾ ਸੀ ਕਿ ਵਿਧਾਨ ਸਭਾ ਦੇ ਰਸਤੇ ਹੁਣ ਕੀ ਹੋ ਸਕਦਾ ਹੈ, ਖੇਤੀ ਸੁਧਾਰ ਕੋਈ ਬਿੱਲ ਨਹੀਂ, ਰਾਸ਼ਟਰਪਤੀ ਦੇ ਦਸਤਖਤ ਹੋਣ ਦੇ ਬਾਅਦ ਕਾਨੂੰਨ ਬਣ ਚੁੱਕਿਆ ਹੈ।
ਵਿਧਾਨ ਸਭਾ ਕੀ ਕਰ ਸਕਦੀ ਹੈ? ਦੇਖੋ, ਇਹ ਪਾਰਲੀਮੈਂਟਰੀ ਐਕਟ ਹੈ। ਅਗਰ ਵਿਧਾਨ ਸਭਾ ਕੁਝ ਪਾਸ ਵੀ ਕਰ ਦੇਗੀ, it Can't help. SYL ਵਾਲਾ ਦੂਸਰਾ ਇਸ਼ੂ ਸੀ, ਜਿਹੜਾ ਅਸੀਂ ਬਿੱਲ ਲਿਆਏ ਸੀ on the Termination of Agreements Act, that was not an act in Government of India. ਉਹ ਤਾਂ it was just a decision of government ਜਿਹੜਾ ਅਸੀਂ ਚੈਲੰਜ ਕੀਤਾ ਸੀ। ਹੁਣ ਤਾਂ it's law. ਤੋਂ ਅਗਰ ਵਿਧਾਨ ਸਭਾ ਇਹਨੂੰ ਪਾਸ ਵੀ ਕਰਦੇ ਯੂਨੈਨਿਮਸਲੀ, ਫਿਰ ਜਿਹੜੇ ਅਕਾਲੀ ਵੀ ਰਲ ਜਾਣ ਐਤਕੀ, ਪਿਛਲੀ ਵਾਰ ਤਾਂ ਭੱਜ ਗਏ ਸੀ, ਪਰ ਅਗਰ ਉਹ ਰਲ ਜਾਣ, it is not going to help because it can't, assembly ਦਾ ਕੋਈ act cannot override a parliamentary act.
Captain Amarinder Singh ਨੇ ਬਿਆਨ 28 ਸਤੰਬਰ ਨੂੰ ਚੰਡੀਗੜ੍ਹ 'ਚ ਦਿੱਤਾ ਸੀ। ਸ਼ਾਮ ਹੋਣ ਤੱਕ congress ਪ੍ਰਧਾਨ ਸੋਨੀਆ ਗਾਂਧੀ ਦੇ ਹਵਾਲੇ ਤੋਂ ਪਾਰਟੀ ਨੇ ਆਪਣੇ ਮੁੱਖ ਮੰਤਰੀਆਂ ਨੂੰ ਸੰਵਿਧਾਨ ਦੇ ਅਨੁਛੇਦ 254(2) ਦੇ ਤਹਿਤ ਵਿਧਾਨ ਸਭਾ 'ਚ ਕੇਂਦਰ ਦੇ ਕਾਨੂੰਨ ਤੋਂ ਉਲਟ ਬਿੱਲ ਪਾਸ ਕਰਨ ਦੇ ਹੁਕਮ ਦਿੱਤੇ ਸਨ। ਕੈਪਟਨ ਜਿਸ ਪ੍ਰਕਿਰਿਆ ਨੂੰ ਅਪਣਾਉਣ 'ਚ ਦਿਲਚਸਪੀ ਨਹੀਂ ਵਿਖਾ ਰਹੇ, congress ਪ੍ਰਧਾਨ ਸੋਨੀਆ ਗਾਂਧੀ ਉਹੀ ਕਰਨ ਨੂੰ ਕਹਿ ਰਹੇ ਨੇ। congress ਪ੍ਰਧਾਨ ਸੋਨੀਆ ਗਾਂਧੀ ਦੇ ਇਸੇ ਬਿਆਨ ਦਾ ਹਵਾਲਾ ਦੇ ਕੇ ਨਵਜੋਤ ਸਿੰਘ ਸਿੱਧੂ ਮੋਗਾ 'ਚ ਰਾਹੁਲ ਗਾਂਧੀ ਦੇ ਦੌਰੇ ਦੌਰਾਨ ਗਰਜੇ ਸਨ। ਉਹਨਾਂ ਸਟੇਜ ਉੱਤੇ ਰਾਹੁਲ ਗਾਂਧੀ ਅਤੇ captain amrinder singh ਦੀ ਮੌਜੂਦਗੀ 'ਚ ਕੁਝ ਇਸ ਤਰ੍ਹਾਂ ਕੈਪਟਨ ਸਰਕਾਰ ਨੂੰ congress ਪ੍ਰਧਾਨ ਸੋਨੀਆ ਗਾਂਧੀ ਦੀ ਹਦਾਇਤ ਯਾਦ ਕਰਵਾਈ ਸੀ।
ਮੈਂ ਅੱਜ ਇੱਕੋ ਗੱਲ ਕਹਿਣੀ ਹੈ ਔਰ ਮੈਂ ਰਾਹੁਲ ਜੀ ਦਾ ਔਰ congress ਪ੍ਰੈਜ਼ੀਡੈਂਟ ਸੋਨੀਆ ਗਾਂਧੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਕਿਉਂ ਧੰਨਵਾਦ ਕਰਨਾ ਚਾਹੁੰਦਾ? ਕਿਉਂਕਿ ਜਿਹੜਾ ਸੰਵਿਧਾਨ ਦਾ ਕਾਨੂੰਨ ਹੈ ਆਰਟੀਕਲ 254 ਦੇ ਤਹਿਤ ਸੋਨੀਆ ਜੀ ਨੇ ਹਦਾਇਤ ਦਿੱਤੀ ਹੈ ਸਾਰੇ ਚੀਫ ਮਿਨਿਸਟਰਾਂ ਨੂੰ ਕਿ ਤੁਸੀਂ ਇਹਨਾਂ ਕਾਨੂੰਨਾਂ ਦੇ ਖਿਲਾਫ ਅਸੈਂਬਲੀ ਬੁਲਾਓ ਔਰ ਉੱਥੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਕੇ ਪੰਜਾਬ ਦੇ ਕਾਨੂੰਨ ਬਣਾਓ, ਆਪਣੇ ਕਾਨੂੰਨ ਬਣਾਓ ਔਰ ਕਹੋ ਤੁਹਾਨੂੰ ਵੜਨ ਨਹੀਂ ਦਿਆਂਗੇ ਔਰ ਐਮਐਸਪੀ ਕਿਸਾਨ ਦੀ ਘਟਣ ਨਹੀਂ ਦਿਆਂਗੇ, ਉਨੀ ਐਮਐਸਪੀ ਦਿਆਂਗੇ। ਠੋਕੋ ਤਾੜੀ ਤਗਾ। ਮੈਂ ਧੰਨਵਾਦੀ ਹਾਂ, ਮੈਂ ਧੰਨਵਾਦ ਕਰਦਾ congress ਪ੍ਰੈਜ਼ੀਡੈਂਟ ਦਾ ਔਰ ਇਹ ਵੀ ਕਹਿਣਾ ਕਿ ਸੈਸ਼ਨ ਬੁਲਾਓ, ਆਪਣੇ ਕਾਨੂੰਨ ਬਣਾਓ।
ਇੱਥੇ ਹੀ ਬਸ ਨਹੀਂ, congress ਵੱਲੋਂ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਖੇਤੀ ਕਾਨੂੰਨ ਖਿਲਾਫ ਮੁੱਖ ਮੰਤਰੀ captain amrinder singh ਨੂੰ ਦਿੱਲੀ 'ਚ ਉਡੀਕਦੇ ਵਿਖੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਉਮੀਦ ਕਰਦੇ ਸੀ ਕਿ ਸੀਐਮ ਕੈਪਟਨ ਆਪਣੇ ਵਿਧਾਇਕਾਂ, ਮੰਤਰੀਆਂ ਤੇ ਪਾਰਟੀ ਦੇ ਐਮਪੀ ਨਾਲ ਰਾਸ਼ਟਰਪਤੀ ਭਵਨ ਬਾਹਰ ਬੈਠਣਗੇ।
ਅਸੀਂ ਤੇ ਐਕਸਪੈਕਟ ਕਰਦੇ ਸੀ ਕਿ captain amrinder singh ਆਪਣੇ ਸਾਥੀਆਂ ਨਾਲ, ਆਪਣੇ ਐਮਐਲਏ ਨਾਲ, ਅੱਜ ਦਾ ਮੈਨੂੰ ਪਤਾ ਲੱਗਾ ਸੀ ਕਿ 23 ਤਰੀਕ ਨੂੰ ਇਹਨਾਂ ਨੇ ਇੱਥੇ ਆਣਾ, ਰਾਸ਼ਟਰਪਤੀ ਭਵਨ ਦੇ ਬਾਹਰ ਬਹਿਣਾ, ਇੱਥੇ ਵਿਰੋਧ ਕਰਨਾ। ਅੱਜ ਮੈਨੂੰ ਲੱਗਦਾ ਇੱਕ ਅੱਧਾ ਦਿਨ ਉਹ ਅੱਗੇ ਪਿਆ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਕੱਲ੍ਹ ਜਾਂ ਪਰਸੋਂ ਤੱਕ captain amrinder singh ਖੁਦ ਲੀਡ ਕਰਨਗੇ ਇੱਥੇ ਧਰਨਾ, ਕੋ 5-7 ਦਿਨ ਬੈਠਣਗੇ ਰਾਸ਼ਟਰਪਤੀ ਭਵਨ ਦੇ ਬਾਹਰ।
ਉਹਨਾਂ ਨੇ ਨਾਰਾ ਵੀ ਦਿੱਤਾ, ਚਲੋ ਦਿੱਲੀ।
ਹਾਂ, ਚਲੋ ਦਿੱਲੀ ਜੇ ਉਹ ਕਿਹਾ ਸੀ ਤੇ ਉਡੀਕ ਰਿਹਾ ਸੀ ਐਮਪੀ ਜਿਹੜੇ ਲੋਕ ਸਭਾ ਤੇ ਰਾਜ ਸਭਾ ਦੇ ਇੱਥੇ ਉਹਨਾਂ ਦੀ ਇੰਤਜ਼ਾਰ ਕਰ ਰਹੇ ਆ ਕਿ captain amrinder singh ਆਪਣੀ ਸਾਰੀ ਕੈਬਨਿਟ ਤੇ ਆਪਣੇ ਸਾਰੇ ਐਮਐਲਏ ਨੂੰ ਲੈ ਕੇ ਕਿੱਦਣ ਆਉਂਦੇ, ਅਸੀਂ ਬੈਠੀਏ ਇੱਥੇ ਤਗੜੇ ਹੋ ਕੇ ਧਰਨਾ ਲਾਈਏ।
ਹੁਣ ਸਵਾਲ ਇਹ ਹੈ ਕਿ ਸਹੀ ਜਾਣਕਾਰੀ ਕੌਣ ਦੇ ਰਿਹਾ ਹੈ, ਸੀਐਮ ਅਮਰਿੰਦਰ ਸਿੰਘ ਜਾਂ congress ਪ੍ਰਧਾਨ ਸੋਨੀਆ ਗਾਂਧੀ? ਜੇਕਰ ਵਿਧਾਨ ਸਭਾ 'ਚ ਹੁਣ ਕੁਝ ਨਹੀਂ ਹੋ ਸਕਦਾ ਤਾਂ congress ਪ੍ਰਧਾਨ ਸੰਵਿਧਾਨ ਦੇ ਅਨੁਛੇਦ ਦਾ ਹਵਾਲਾ ਕਿਉਂ ਦੇ ਰਹੇ ਨੇ ਕਿ ਵਿਧਾਨ ਸਭਾ ਦੇ ਰਸਤੇ congress ਇੱਕ ਵਾਰ ਫਿਰ ਗੇਂਦ ਕੇਂਦਰ ਦੇ ਪਾਲੇ 'ਚ ਸੁੱਟ ਕੇ ਕਿਸਾਨ ਨੂੰ ਇਹ ਦਿਖਾਉਣਾ ਚਾਹੁੰਦੀ ਹੈ ਕਿ ਇਸ ਮੁੱਦੇ ਤੇ ਉਹ ਉਸ ਦੇ ਨਾਲ ਖੜੀ ਹੈ। ਪਰ ਇੱਥੇ ਕੈਪਟਨ ਫਿਲਹਾਲ ਕਿਸੇ ਦੀ ਸੁਣਦੇ ਨਹੀਂ ਵੇਖ ਰਹੇ, ਨਾ ਤਾਂ ਕਿਸਾਨ ਅਤੇ ਨਾ ਹੀ congress ਹਾਈ ਕਮਾਂਡ ਨੂੰ। ਫਿਲਹਾਲ ਦੇ ਲਈ ਇੰਨਾ ਹੀ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ ABP Sanjha।